ਜਿਹੜੇ ਲੋਕ ਆਪਣਾ ਇਸ ਸਿਰ ਘੁਮਾਉਣ ਦੇ ਵਿੱਚ ਪ੍ਰਚਾਰ ਕਰਦੇ ਨੇ, ਮੈਂ ਕ- ਮੈਂ ਉਹਨਾਂ ਨੂੰ ਸਭ ਤੋਂ ਘਟੀਆ ਲੋਕ ਸਮਝਦਾ। ਪੁਰਾਣੇ ਜਿਹੜੇ ਸੰਤ ਮਹਾਤਮਾ ਹੁੰਦੇ ਸੀ ਨਾ, ਉਹ ਕਦੇ ਕਿਸੇ ਨੂੰ ਜ਼ਿਕਰ ਨਹੀਂ ਕਰਦੇ ਸੀ ਮੇਰੇ ਕੋਲ ਕੀ ਆ। ਹਿਮਾਚਲ ਚੱਲ ਜਾਓ, ਹਿਮਾਚਲ 'ਚ ਕਈ ਪਹਾੜੀਆਂ ਗੁਫਾਵਾਂ 'ਚ ਇਹੋ ਜਿਹੇ ਸੰਤ ਬੈਠੇ ਆ ਜਿਹੜੇ ਐ ਚੁਟਕੀ ਮਾਰ ਕੇ ਬੰਦਾ ਮਾਰ ਦਿੰਦੇ ਆ। ਸਿਟੀ ਦਿਖਾਉਣ ਵਾਸਤੇ ਇੱਕ ਟ੍ਰੈਂਡ ਹੀ ਬਣਾ ਲਿਆ, ਵਿਊ ਵਾਸਤੇ ਵੀ ਮੈਂ ਜਿੰਨਾ ਪ੍ਰਚਾਰ ਮੈਂ ਕਰੂੰਗਾ ਮੇਰੇ ਕੋਲ ਉਨੇ ਲੋਕ ਆਉਣਗੇ ਜਾਂ ਐ ਮੈਂ ਸਿਰ ਘੁਮਾਊਂਗਾ ਤਾਂ ਉਨੇ ਲੋਕ, ਉਹ ਚੀਜ਼ ਗਲਤ ਹੈ। ਇੱਕ ਨਾ ਪਰਿਵਾਰ ਆਇਆ, ਪਰਿਵਾਰ ਆਇਆ ਤੇ ਉਹਦੇ ਹੱਥ ਵਿੱਚ ਬੱਚਾ ਸੀ, ਉਮਰ ਹੋਣੀ ਮੈਂ ਕਿਹਾ ਪੰਜ ਤੋਂ ਛੇ ਸਾਲ, ਪੂਰਾ ਸਰੀਰ ਕਾਲਾ ਹੋਇਆ ਬੱਚੇ ਦਾ। ਜਦੋਂ ਬੰਦਾ ਚੱਲ ਕੇ ਅੱਗੇ ਆਇਆ ਨਾ, ਫੋਨ ਚੱਲੀ, ਕਹਿੰਦਾ ਜੀ ਇਹਦੇ ਉੱਪਰ ਢਾਲੇ ਕਰਨੇ ਪੈਣੇ ਆ ਛੇ। ਕਹਿੰਦਾ ਛੇ ਢਾਲੇ ਕਰਨੇ ਪੈਣੇ, ਇੱਕ ਢਾਲਾ ਸਵਾ ਲੱਖ ਦਾ, ਮਤਲਬ ਪੰਜ ਛੇ ਲੱਖ ਨੂੰ ਬੰਦਾ ਦਾ ਇਲਾਜ ਪੈ ਗਿਆ। ਇਹ ਦੁਕਾਨਦਾਰੀ ਹੈ। ਜਿਹੜੇ ਲੋਕ ਆਪਣਾ ਇਸ ਸਿਰ ਘੁਮਾਉਣ ਦੇ ਵਿੱਚ ਪ੍ਰਚਾਰ ਕਰਦੇ ਨੇ, ਮੈਂ ਕ- ਮੈਂ ਉਹਨਾਂ ਨੂੰ ਸਭ ਤੋਂ ਘਟੀਆ ਲੋਕ ਸਮਝਦਾ ਵੀ ਤੁਸੀਂ ਆਪਣੇ ਮਾਲਕ ਨੂੰ ਲੋਕਾਂ ਸਾਹਮਣੇ ਦਿਖਾ ਰਹੇ ਹੋ। ਇਹ ਤਾਕਤ ਬੰਦ ਮੁੱਠੀ ਦੀ ਹੈ, ਜਿਹੜੀ ਤਾਕਤ ਹੈ ਇਹ ਬੰਦ ਮੁੱਠੀ ਤਾਕਤ ਹੈ। ਤੁਸੀਂ ਇਹਨੂੰ ਜਦੋਂ ਐਂ ਕਰੋਗੇ ਤੁਹਾਡਾ ਰਾਜ ਖੁੱਲ ਗਿਆ। ਪੁਰਾਣੇ ਜਿਹੜੇ ਸੰਤ ਮਹਾਤਮਾ ਹੁੰਦੇ ਸੀ ਨਾ, ਉਹ ਕਦੇ ਕਿਸੇ ਨੂੰ ਜ਼ਿਕਰ ਨਹੀਂ ਕਰਦੇ ਸੀ ਮੇਰੇ ਕੋਲ ਕੀ ਆ। ਹਿਮਾਚਲ ਚੱਲ ਜਾਓ, ਹਿਮਾਚਲ 'ਚ ਕਈ ਪਹਾੜੀਆਂ ਗੁਫਾਵਾਂ 'ਚ ਇਹੋ ਜਿਹੇ ਸੰਤ ਬੈਠੇ ਆ ਜਿਹੜੇ ਐ ਚੁਟਕੀ ਮਾਰ ਕੇ ਬੰਦਾ ਮਾਰ ਦਿੰਦੇ ਆ, ਜਿਹੜੇ ਕਿਸੇ ਨੂੰ ਨਜ਼ਰ ਨਹੀਂ ਆਉਂਦੇ। ਅਗਰ ਉਹ ਇਨਸਾਨ ਨੂੰ ਜਦੋਂ ਇਨਸਾਨ ਦੇਖ ਲਵੇ ਨਾ, ਭੱਜ ਪੈਂਦੇ ਉਹ ਵੀ ਸਾਲਾ ਮੇਰੇ ਕੋਲ ਆਊਗਾ, ਮੈਂ ਪੁੱਛੂਗਾ। ਕਈ ਸੰਤ ਤਾਂ ਇਹੋ ਜਿਹੇ ਆ, ਤੁਸੀਂ ਉਪਾਅ ਕਰਨ ਚੱਲ ਜਾਓਗੇ ਨਾ ਤਾਂ ਤੁਹਾਨੂੰ ਪਹਿਲਾਂ ਗਾਣੇ ਭੱਜ ਜਾ, ਮੇਰੇ ਕੋਲ ਕੁਛ ਨਹੀਂ ਹੈ, ਨਿਕਲ ਇੱਥੋਂ, ਨਿਕਲ, ਮੇਰੇ ਕੋਲ ਕੁਛ ਨਹੀਂ ਆ। ਤੁਹਾਨੂੰ ਦੋ ਦੋ ਘੰਟੇ ਉਡੀਕ ਕਰਾਊਗਾ, ਚੌਵੀ ਚੌਵੀ ਘੰਟੇ ਤੱਕ ਘਰ ਬੈਠੇ ਰਹੋਗੇ ਤਾਂ ਜਾ ਕੇ ਹੱਲ ਤੁਹਾਡਾ ਕਰਨਾ, ਉਹਦੇ ਢੀਠ ਬਣ ਕੇ ਬੈਠੇ ਰਹੋਗੇ। ਇਹੋ ਜਿਹੇ ਸੰਤ ਵੀ ਹੈਗੇ punjab 'ਚ, punjab 'ਚ ਪੂਰੇ ਵਰਲਡ 'ਚ ਹੈਗੇ ਆ ਜਿਹੜੇ ਦੱਸਦੇ ਨੇ ਸਾਡੇ ਕੋਲ ਕੀ ਆ। ਜਿਹੜੇ ਇਹ ਲੋਕ ਹੈ ਆਪਣੀ ਪਬਲਿਸਿਟੀ ਦਿਖਾਉਣ ਵਾਸਤੇ ਇੱਕ ਟ੍ਰੈਂਡ ਹੀ ਬਣਾ ਲਿਆ, ਵਿਊ ਵਾਸਤੇ ਵੀ ਮੈਂ ਜਿੰਨਾ ਪ੍ਰਚਾਰ ਮੈਂ ਕਰੂੰਗਾ ਮੇਰੇ ਕੋਲ ਉਨੇ ਲੋਕ ਆਉਣਗੇ ਜਾਂ ਐ ਮੈਂ ਸਿਰ ਘੁਮਾਊਂਗਾ ਤਾਂ ਉਨੇ ਲੋਕ, ਉਹ ਚੀਜ਼ ਗਲਤ ਹੈ ਵੀ ਤੁਸੀਂ ਆਪਣੀ ਪਬਲਿਸਿਟੀ ਪਿੱਛੇ ਆਪਣੇ ਮਾਲਕ ਨੂੰ ਲੋਕਾਂ ਸਾਹਮਣੇ ਇਹ ਜ਼ਾਹਿਰ ਕਰ ਰਹੇ ਹੋ। ਤਾਂ ਮੈਂ ਇਸ ਚੀਜ਼ ਦਾ ਬਿਲਕੁਲ ਵਿਰੋਧ ਕਰਦਾ ਹਾਂ। ਦੇਖੋ, ਮੇਰੇ ਪਰਿਵਾਰ ਦੇ ਵਿੱਚ ਵੀ ਇੱਕ ਸ਼ਖਸ ਦੇ ਉੱਤੇ ਕਿਰਪਾ ਹੈਗੀ ਆ, ਬਹੁਤ ਹੈ, ਪਰ ਅਸੀਂ ਅੱਜ ਤੱਕ ਕਦੇ ਜ਼ਿਕਰ ਨਹੀਂ ਕੀਤਾ, ਕਦੇ ਆਪਸ ਵਿੱਚ ਰਿਸ਼ਤੇਦਾਰ 'ਚ ਵੀ ਜ਼ਿਕਰ ਨਹੀਂ ਕੀਤਾ ਸੀ ਵੀ ਸਾਡੇ ਇਸ ਬੰਦੇ ਉੱਤੇ ਇਹ ਕਿਰਪਾ ਹੈਗੀ ਆ। ਉਹ ਸਾਨੂੰ ਕਰਨ ਵੀ ਨਹੀਂ ਦਿੰਦਾ, ਸਾਡੇ ਨਾਲ ਲੜ ਪੈਂਦਾ, ਕਿਸੇ ਨਾਲ ਗੱਲ ਕੀਤੀ ਆਪਣਾ ਕਲੇਸ਼ ਹੈ। ਕਿਉਂ? ਉਹ ਕਹਿੰਦਾ ਮੈਂ ਆਪਣੇ ਮਾਲਕ ਨੂੰ ਲੋਕਾਂ ਸਾਹਮਣੇ ਨਹੀਂ ਲਿਆਉਣਾ, ਮੇਰਾ ਮਾਲਕ ਮੇਰੇ ਲਈ ਹੈ। ਉਹ ਲੋਕਾਂ ਨੇ ਇਸ ਨੂੰ ਦੁਕਾਨਦਾਰੀ ਬਣਾ ਲਈ ਆ। ਮੈਂ ਤੁਹਾਨੂੰ ਇੱਕ ਰੀਅਲ ਮਾਇਨੇ ਦੇ ਵਿੱਚ ਨਾ, ਮੈਂ ਤੁਹਾਨੂੰ ਬਾਬੇ, ਮੈਂ ਨਾਮ ਨਹੀਂ ਲਊਂਗਾ, ਬਹੁਤ ਫੇਮਸ ਬਾਬਾ ਲੁਧਿਆਣੇ 'ਚ ਹੈ। ਐਕਚੁਅਲੀ ਤੁਹਾਨੂੰ ਐਕਸਪੀਰੀਅੰਸ ਸ਼ੇਅਰ ਕਰਨ ਲੱਗਾ ਮੈਂ। ਅਸੀਂ ਨਾ, ਮੈਂ ਤੇ ਸਾਡੇ ਕਈ ਮਿੱਤਰ, ਸਾਨੂੰ ਨਾ ਢੋਲ ਨਗਾੜੇ ਸੁਣਨ ਦਾ ਬਹੁਤ ਸ਼ੌਂਕ ਹੁੰਦਾ, ਮੈਂ ਅਸੀਂ ਮਸਤੀ ਲੈਣੀ ਵਿੱਚ ਭਜਨ ਸੁਣ ਕੇ। ਅਸੀਂ ਕਿਤੇ ਕਿਤੇ ਚਲੇ ਗਏ, ਬੰਦਾ ਪੌਣ ਲਾ ਰਿਹਾ, ਪੌਣ ਲਾ ਰਿਹਾ ਤੇ ਸਾਡੇ ਨਾਲ ਇੱਕ ਮੁੰਡਾ ਹੋਰ ਸੀਗਾ, ਉਹ ਬੜਾ ਚੋਟੀ ਦਾ ਇਸ ਲਾਈਨ ਦੇ ਵਿੱਚ ਸੀਗਾ, ਮਤਲਬ ਬਹੁਤ ਭਗਤੀ ਕਰਦਾ ਸੀ ਮਾਲਕਾਂ ਦੀ।
ਉਹਨੂੰ ਨਾ ਸਾਰਾ ਕੁਝ ਨਜ਼ਰ ਆ ਰਿਹਾ ਸੀਗਾ ਵੀ ਅਸੀਂ ਬੈਠੇ ਸੀਗੇ, ਸਾਨੂੰ ਪਹਿਲਾਂ ਕਹਿੰਦਾ ਕਹਿੰਦਾ ਪ੍ਰਧਾਨ, ਕਹਿੰਦਾ ਹੁਣ ਉਹ ਫਲਾਣਾ ਬੰਦਾ ਖੜਾ ਹੋਊਗਾ, ਪ੍ਰਧਾਨ ਹੁਣ ਉਹ ਫਲਾਣਾ ਬੰਦਾ ਖੜਾ ਹੋਊਗਾ, ਇਹ 'ਚ ਇਹ ਪ੍ਰੋਬਲਮ ਹੈ, ਇਹਦੇ ਵਿੱਚ ਇਹ ਪ੍ਰੋਬਲਮ ਹੈ ਤੇ ਇਹਦੇ 'ਚ ਇਹ ਪ੍ਰੋਬਲਮ ਹੈ। ਤੁਹਾਨੂੰ ਦੱਸ ਰਿਹਾ ਬਕਾਇਦਾ, ਜਦ ਕਿ ਜਿਹੜਾ ਗੱਦੀ ਉੱਤੇ ਬੈਠਾ ਹੈ ਉਹ ਬਾਅਦ 'ਚ ਬੋਲ ਰਿਹਾ, ਉਹ ਪਹਿਲਾਂ ਦੱਸ ਰਿਹਾ ਵੀ ਫਲਾਣਾ ਬੰਦਾ ਇਸ ਤੋਂ ਇਹ ਖੜਾ ਹੋਊਗਾ।
ਅੱਛਾ।
ਹਾਂ, ਮਤਲਬ ਇੰਨੀ ਕਿਰਪਾ ਹੋਣੀ ਸੀ ਉਸ ਸ਼ਖਸ ਉੱਤੇ। ਚਲੋ ਇੱਕ ਨਾ ਪਰਿਵਾਰ ਆਇਆ, ਪਰਿਵਾਰ ਆਇਆ ਤੇ ਉਹਦੇ ਹੱਥ ਵਿੱਚ ਬੱਚਾ ਸੀ, ਉਮਰ ਹੋਣੀ ਮੈਂ ਕਿਹਾ ਪੰਜ ਤੋਂ ਛੇ ਸਾਲ, ਪੂਰਾ ਸਰੀਰ ਕਾਲਾ ਹੋਇਆ ਬੱਚੇ ਦਾ। ਤੇ ਜਦੋਂ ਉਹਨੇ ਕਿਹਾ ਪ੍ਰਧਾਨ ਹੁਣ ਉਹ ਬੰਦਾ ਮੂਹਰੇ ਆ, ਉਹਦੇ ਬੱਚੇ 'ਚ ਪ੍ਰੋਬਲਮ ਹੈ। ਕੁਦਰਤੀ ਜਦੋਂ ਆਵਾਜ਼ ਪਈ, ਜੇ ਕਹਿੰਦਾ ਫਲਾਣੇ ਪਿੰਡੋਂ ਆਇਆ ਓਏ ਖੜਾ ਹੋ ਜਾਓ, ਬੱਚੇ ਲਈ ਕਿਹੜਾ ਆਇਆ ਖੜਾ ਹੋ ਜਾਓ, ਆਵਾਜ਼ ਪੈਂਦੀ ਨਾ ਚੌਂਕੇ, ਉਹ ਚੀਜ਼ ਦਾ ਆਵਾਜ਼ ਪੈ ਰਹੀ ਸੀ। ਉਹ ਬੰਦਾ ਉੱਠ ਕੇ ਅਗਾਹਾਂ ਨੂੰ ਆ ਗਿਆ, ਬੱਚਾ ਚੱਲਿਆ ਰੋਈ ਜਾਵੇ, ਮਾਂ ਪਿਓ ਦੋਨੋਂ ਸੀ ਬੱਚੇ ਦੇ ਨਾਲ, ਮਾਮਾ ਮਾਮੀ ਨਾਲ ਸੀ ਉਹਦੇ। ਤੇ ਉਹ ਕਹਿੰਦੇ ਵੀ ਜਦੋਂ ਉਹ ਮੈਨੂੰ ਕਹਿੰਦਾ, ਉਹਨੇ ਕਿਹਾ, ਕਹਿੰਦਾ ਪ੍ਰਧਾਨ ਇਸ ਬੰਦੇ ਮਗਰ ਨਾ ਕਿਸੇ ਨੇ ਚੀਜ਼ ਛੱਡੀ ਹੋਈ ਹੈ। ਤੇ ਮੈਂ ਕਿਹਾ ਹੱਲ ਕੀ ਇਹਦਾ? ਸਾਡੇ ਵੀ ਕੀੜਾ ਉੱਠ ਗਿਆ ਜਾਣਕਾਰੀ ਦਾ। ਮੈਂ ਕਿਹਾ ਹੱਲ ਕੀ ਇਹਦਾ?
ਹੂੰ ਹੂੰ
ਕਹਿੰਦਾ ਪ੍ਰਧਾਨ ਛੇ ਸ਼ਨੀਵਾਰ ਇਹਦੇ ਤੋਂ ਦੋ ਲੱਡੂ ਵਾਰ ਕੇ ਸਿਰਫ ਖਾਲੀ ਜਗ੍ਹਾ ਰੱਖ ਕੇ ਆਣੇ ਆ। ਕਦੋਂ ਪਿੱਜ ਨੂੰ ਭੇਟ ਕਹਿ ਦੇਣਾ ਵੀ ਤੂੰ ਤੇਰੀ ਭੇਟ ਉੱਥੇ ਬਈ ਲੈ ਲੈ ਜਾ ਕੇ ਭਾਈ, ਬੱਚੇ ਦਾ ਸਰੀਰ ਛੱਡ ਦੇ। ਦਸ ਰੁਪਏ ਦੋ ਲੱਡੂ ਹੁੰਦੇ ਆ, ਛੇ ਲੱਡੂ ਕਿੰਨੇ? ਸੱਠ ਰੁਪਏ ਦੇ।
ਹੂੰ
ਸੌ ਰੁਪਏ ਲਾ ਲਾ ਮੈਂ, ਸੱਠ ਦੇ ਮੈਂ ਸੌ ਰੁਪਏ ਲਾ ਲਿਆ। ਜਦੋਂ ਬੰਦਾ ਚੱਲ ਕੇ ਅੱਗੇ ਆਇਆ ਨਾ, ਪੌਣ ਚੱਲੀ, ਕਹਿੰਦਾ ਜੀ ਇਹਦੇ ਉੱਪਰ ਢਾਲੇ ਕਰਨੇ ਪੈਣੇ ਆ ਛੇ।
ਹੂੰ
ਕਹਿੰਦਾ ਕਰ ਦੋ ਜੀ। ਮਰਿਆ ਮਰਿਆ ਬੰਦਾ ਕੀ ਨਾ ਕਰੇ, ਬੱਚੇ ਜਾਨ ਤੇ ਬਣੀ ਹੋਵੇ, ਬੰਦਾ ਕਹਿੰਦਾ ਮਕਾਨ ਵੇਚ ਕੇ ਵੀ ਲਾ ਦੂੰ, ਮੇਰਾ ਜਵਾਕ ਬਚਣਾ ਚਾਹੀਦਾ।
ਬਿਲਕੁਲ।
ਔਰ ਪੂਰੇ ਪਰਿਵਾਰ 'ਚ ਤਿੰਨ ਚਾਰ ਭੈਣ ਭਰਾ ਸੀਗੇ, ਪੂਰੇ ਪਰਿਵਾਰ 'ਚ ਇੱਕੋ ਭਰਾ ਦੇ ਮੁੰਡਾ ਸੀ, ਬਾਕੀ ਸਭ ਕੁੜੀਆਂ ਸੀ, ਇਕੱਲਾ ਵਾਰਸ, ਕਿਹੜਾ ਛੱਡਦਾ ਬੰਦਾ।
ਹੂੰ
ਉਹ ਕਹਿੰਦਾ ਦੱਸੋ ਜੀ ਕੀ, ਮੈਂ ਜੋ ਕਹੂੰ ਮੈਂ ਕਰ ਦੂੰਗਾ। ਤਾਂ ਕਹਿੰਦਾ ਛੇ ਢਾਲੇ ਕਰਨੇ ਪੈਣੇ, ਇੱਕ ਢਾਲਾ ਸਵਾ ਲੱਖ ਦਾ ਹੈ।
ਅੱਛਾ।
ਛੇ ਢਾਲੇ ਕਰਨੇ, ਇੱਕ ਢਾਲਾ ਸਵਾ ਲੱਖ ਦਾ। ਜਿਹੜਾ ਬੰਦਾ ਮੇਰੇ ਨਾਲ ਬੈਠਾ ਆ ਮੇਰਾ ਯਾਰ, ਉਹ ਕਹਿੰਦਾ ਬਾਈ ਸੌ ਰੁਪਏ ਦੇ ਹੱਲ ਹੁੰਦਾ ਬੰਦੇ ਦਾ, ਕਿੱਥੇ ਸੌ ਰੁਪਏ, ਕਿੱਥੇ ਸਵਾ ਲੱਖ ਦਾ ਇੱਕ ਢਾਲਾ, ਮਤਲਬ ਪੰਜ ਛੇ ਲੱਖ ਨੂੰ ਬੰਦਾ ਦਾ ਇਲਾਜ ਪੈ ਗਿਆ। ਇਹ ਦੁਕਾਨਦਾਰੀ ਹੈ ਵੀ ਸਾਹਮਣੇ ਬੰਦੇ ਦੀ ਮਜਬੂਰੀ ਨਹੀਂ ਦੇਖਣੀ ਵੀ ਤੁਸੀਂ ਉਹ ਬੰਦਾ ਕਿਸ ਮਜ਼ਹਬ ਕਿਸ ਕਿਸ- ਕਿਸ ਮਜਬੂਰੀ ਨਾਲ ਆਇਆ ਵਾ, ਕੀ ਉਹਦੇ ਕੋਲ ਹੈ ਕੀ ਨਹੀਂ ਹੈ। ਚਲੋ ਤਾਂ ਪਰਿਵਾਰ ਸ਼ਾਹੂਕਾਰ ਸੀ, ਚੱਲ ਗਿਆ, ਜੇ ਗਰੀਬ ਹੁੰਦਾ ਫਿਰ ਕੀ ਕਰਦਾ?